ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜਿਹੜਾ ਸ਼ਬਦ ਕਰਾਂਗੇ ਉਹ ਅੰਮ੍ਰਿਤ ਕੀਰਤਨ ਵਿੱਚ ਕਬੀਰ ਜੀ ਦੇ ਸ਼ਲੋਕ 642 ਔਰ 643 ਅੰਕ ਤੇ ਸੁਭਾਈਮਾਨ ਹਨ ਜੀ। ਦੋ ਸ਼ਲੋਕ 642 ਅੰਕ ਤੇ ਔਰ ਬਾਕੀ ਸ਼ਬਦ 643 ਅੰਕ ਤੇ ਸੁਭਾਈਮਾਨ ਹੈ। ਆਓ ਜੀ ਸ਼ੁਰੂ ਕਰੀਏ। ਕਬੀਰ ਕੂਕਰ ਰਾਮ ਕੋ, ਕਬੀਰ ਕੂਕਰ ਰਾਮ ਕੋ, ਮੁਤੀਆ ਮੇਰੋ ਨਾਉ, ਮੁਤੀਆ ਮੇਰੋ ਨਾਉ, ਕਬੀਰ ਕੂਕਰ ਰਾਮ ਕੋ, ਕਬੀਰ ਕੂਕਰ ਰਾਮ ਕੋ। ਇਹ ਸ਼ਬਦ ਦੀ ਸਥਾਈ ਹੈ ਜੀ। ਆਓ ਹੁਣ ਆਪਾਂ ਹੌਲੀ ਹੌਲੀ ਕਰਕੇ ਵਜਾਈਏ। ਕਬੀਰ ਕੂਕਰ ਰਾਮ ਕੋ, ਕਬੀਰ ਕੂਕਰ ਰਾਮ ਕੋ, ਕਬੀਰ ਕੂਕਰ ਰਾਮ ਕੋ, ਕਬੀਰ ਕੂਕਰ ਰਾਮ ਕੋ। ਮੁਤੀਆ ਮੇਰੋ ਨਾਉ, ਮੁਤੀਆ ਮੇਰੋ ਨਾਉ, ਮੁਤੀਆ ਮੇਰੋ ਨਾਉ, ਮੁਤੀਆ ਮੇਰੋ ਨਾਉ, ਕਬੀਰ ਕੂਕਰ ਰਾਮ ਕੋ, ਕਬੀਰ ਕੂਕਰ ਰਾਮ ਕੋ। ਇੱਕ ਵਾਰੀ ਫਿਰ ਤੋਂ ਦੇਖੋ ਜੀ। ਕਬੀਰ ਕੂਕਰ।
ਰਾਮ ਕੋ ਕਬੀਰ ਕੂਕਰ ਰਾਮ ਕੋ। ਮੁਤੀਆ ਮੇਰੋ ਨਾਉ, ਮੁਤੀਆ ਮੇਰੋ ਨਾਉ। ਕਬੀਰ ਕੂਕਰ ਰਾਮ ਕੋ, ਕਬੀਰ ਕੂਕਰ ਰਾਮ ਕੋ। ਅੰਤਰਾ। ਗਲੇ ਹਮਾਰੇ ਜੇਵਰੀ, ਗਲੇ ਹਮਾਰੇ ਜੇਵਰੀ, ਜਹ ਖਿੰਚੈ ਤਹ ਜਾਉ, ਜਹ ਖਿੰਚੈ ਤਹ ਜਾਉ। ਕਬੀਰ ਕੂਕਰ ਰਾਮ ਕੋ, ਕਬੀਰ ਕੂਕਰ ਰਾਮ ਕੋ। ਗਲੇ ਹਮਾਰੇ, ਗਲੇ ਹਮਾਰੇ ਜੇਵਰੀ, ਗਲੇ ਹਮਾਰੇ ਜੇਵਰੀ, ਗਲੇ ਹਮਾਰੇ ਜੇਵਰੀ, ਜਹ ਖਿੰਚੈ ਤਹ ਜਾਉ, ਜਹ ਖਿੰਚੈ ਤਹ ਜਾਉ, ਜਹ ਖਿੰਚੈ ਤਹ ਜਾਉ। ਕਬੀਰ ਕੂਕਰ ਰਾਮ ਕੋ, ਕਬੀਰ ਕੂਕਰ ਰਾਮ ਕੋ। ਆਓ ਜੀ, ਹੁਣ ਪੱਕ ਕੇ ਸਾਰਾ ਸ਼ਬਦ ਮੈਂ ਗਾ ਕੇ ਸੁਣਾ ਦਿੰਦੀ ਹਾਂ। ਮੇਰਾ ਮੁਝ ਮੈਂ ਕਿਛ ਨਹੀਂ ਕਬੀਰ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਜੋ ਕਿਛ ਹੈ ਸੋ ਤੇਰਾ। ਤੇਰਾ ਤੁਝ ਕੋ ਸੌਂਪਤੇ, ਤੇਰਾ ਤੁਝ ਕੋ ਸੌਂਪਤੇ, ਕਿਆ ਲਾਗੈ ਮੇਰਾ, ਕਿਆ ਲਾਗੈ ਮੇਰਾ। ਕਬੀਰ ਕੂਕਰ ਰਾਮ ਕੋ, ਕਬੀਰ ਕੂਕਰ ਰਾਮ ਕੋ। ਇਸ ਤੋਂ ਬਾਅਦ ਅਸੀਂ ਅਗਲੇ ਅੰਗ ਤੋਂ 643 ਅੰਗ ਤੋਂ ਸ਼ੁਰੂ ਕਰ ਦੇਣੇ ਹੈ ਜੀ। ਸਾਰੇ ਸ਼ਲੋਕ ਹੈ ਕਬੀਰ ਜੀ ਦੇ, ਇਸ ਕਰਕੇ ਇਕੱਠੇ ਗਾਏ ਹੈ ਜੀ। ਰੋੜਾ ਹੋਏ ਰਹੋ ਬਾਟ ਕਾ ਕਬੀਰ, ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ, ਤਜ ਮਨ ਕਾ ਅਭਿਮਾਨ। ਐਸਾ ਕੋਈ ਦਾਸ ਹੋਏ, ਐਸਾ ਕੋਈ ਦਾਸ ਹੋਏ, ਤਾਹੇ ਮਿਲੇ ਭਗਵਾਨ, ਤਾਹੇ ਮਿਲੇ ਭਗਵਾਨ। ਕਬੀਰ ਕੂਕਰ ਰਾਮ ਕੋ, ਕਬੀਰ ਕੂਕਰ ਰਾਮ ਕੋ। ਮੁਤੀਆ ਮੇਰੋ ਨਾਉ, ਮੁਤੀਆ ਮੇਰੋ ਨਾਉ, ਕਬੀਰ ਕੂਕਰ ਰਾਮ ਕੋ, ਕਬੀਰ ਕੂਕਰ ਰਾਮ ਕੋ। ਬਾਕੀ ਸਾਰਾ ਸ਼ਬਦ ਵੀ ਇਸੇ ਟਿਊਨ ਤੇ ਲੱਗੇਗਾ। ਜੇ ਆਪ ਜੀ ਨੂੰ ਇਹ ਸ਼ਬਦ ਪਸੰਦ ਆਇਆ ਹੋਏ ਤੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਅਗਰ ਆਪ ਜੀ ਨੂੰ ਬਾਕੀ ਸ਼ਬਦ ਵੀ ਗਾ ਕੇ ਸੁਣਨਾ ਹੈ ਤਾਂ ਆਪ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ, ਮੈਂ ਪੂਰੀ ਵੀਡੀਓ ਬਣਾ ਕੇ ਪਾ ਦਿਆਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।